ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਸੋਇਆਬੀਨ ਬੜੀਆਂ ਦੀ ਸਬਜ਼ੀ। ਜਦੋਂ ਵੀ ਆਪਾਂ ਜੀ ਇਸ ਨੂੰ ਬਣਾਉਂਦੇ ਆ ਤਾਂ ਇਸ ਬੜੀਆਂ ਦੇ ਅੰਦਰ ਆਪਣਾ ਜੋ ਮਸਾਲਾ ਹੁੰਦਾ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਜਾਂਦਾ, ਤਾਂ ਇਹ ਖਾਣ ਵਿੱਚ ਵੀ ਕਈ ਵਾਰ ਟੇਸਟੀ ਨਹੀਂ ਬਣਦੀਆਂ। ਅੱਜ ਆਪਾਂ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਇੱਕ ਨਵਾਂ ਤਰੀਕਾ ਦੱਸਾਂਗੇ। ਅਗਰ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਨੂੰ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਖੋ ਇੱਕ ਪੈਨ ਵਿੱਚ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾਗਾ। ਗਰਮ ਕਰਕੇ ਜੀ ਫਿਰ ਆਪਾਂ ਇਸ ਵਿੱਚ ਬੜੀਆਂ ਨੂੰ ਪਾ ਦਵਾਂਗੇ ਤੇ ਗੈਸ ਆਪਾਂ ਜੀ ਬੰਦ ਕਰ ਦਵਾਂਗੇ ਤੇ ਇਸ ਬੜੀ ਨੂੰ ਜੀ ਆਪਾਂ 15-20 ਮਿੰਟਾਂ ਲਈ ਪਾਣੀ ਵਿੱਚ ਡਿਪ ਕਰਕੇ ਰੱਖ ਦਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਬਣ ਜਾਣ। 15-20 ਮਿੰਟ ਹੋ ਚੁੱਕੇ ਨੇ ਜੀ। ਦੇਖੋ ਬੜੀਆਂ ਆਪਣੀਆਂ ਭਿੱਜ ਕੇ ਚੰਗੀ ਤਰ੍ਹਾਂ ਸੌਫਟ ਬਣ ਚੁੱਕੀਆਂ ਨੇ। ਹੁਣ ਆਪਾਂ ਜੀ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾਗਾ। ਪ੍ਰੋਪਰ ਤਰੀਕੇ ਨਾਲ ਜੀ ਆਪਾਂ ਇਸ ਦਾ ਸਾਰਾ ਪਾਣੀ ਨਿਕਾਲ ਦਵਾਂਗੇ। ਦੇਖੋ ਪੂਰੀ ਤਰ੍ਹਾਂ ਪਾਣੀ ਨਿਕਲ ਚੁੱਕਿਆ ਜੀ ਇਸ ਵਿੱਚੋਂ। ਹੁਣ ਆਪਾਂ ਜੀ ਇੱਕ ਬਾਉਲ ਵਿੱਚ ਥੋੜਾ ਜਿਹਾ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ, ਗਰਮ ਮਸਾਲਾ, ਧਨੀਆ ਪਾਊਡਰ ਤੇ ਜੀਰਾ ਪਾਊਡਰ। 3 ਚਮਚ ਜੀ ਆਪਾਂ ਦਹੀਂ ਦੇ ਲਵਾਂਗੇ। ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਇਸ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਕਿਉਂਕਿ ਆਪਾਂ ਬੜੀਆਂ ਨੂੰ ਜੀ ਚੰਗੀ ਤਰ੍ਹਾਂ ਨਿਚੋੜ ਦਿੱਤਾਗਾ। ਹੁਣ ਆਪਾਂ ਜੀ ਇਸ ਨੂੰ ਮਿਕਸ ਕਰਕੇ ਇਸ ਵਿੱਚ ਬੜੀਆਂ ਨੂੰ ਪਾ ਦੇਵਾਂਗੇ ਤਾਂ ਕਿ ਜੋ ਇਹ ਸਾਰੇ ਮਸਾਲੇ ਨੇ ਬੜੀਆਂ ਦੇ ਅੰਦਰ ਚੰਗੀ ਤਰ੍ਹਾਂ ਚਲੇ ਜਾਣ। ਤੇ ਇਸ ਨੂੰ ਆਪਾਂ 10 ਮਿੰਟਾਂ ਲਈ ਰੱਖ ਦੇਣਾਗਾ। ਉਨੀ ਦੇਰ ਤੱਕ ਆਪਾਂ ਤੜਕੇ ਨੂੰ ਬਣਾ ਕੇ ਰੈਡੀ ਕਰ ਲਵਾਂਗੇ। ਇਸ ਤਰੀਕੇ ਨਾਲ ਜੀ ਇਹ ਸੋਇਆਬੀਨ ਦੀਆਂ ਬੜੀਆਂ ਬਹੁਤ ਹੀ ਖਾਣ ਵਿੱਚ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਹੁਣ ਆਪਾਂ ਜੀ ਇੱਕ ਪੈਨ ਵਿੱਚ ਸਰੋਂ ਦਾ ਤੇਲ ਪਾਏਗਾ, ਥੋੜਾ ਜਿਹਾ ਆਪਾਂ ਜੀਰਾ ਪਾਵਾਂਗੇ। ਦੋ ਆਪਾਂ ਮੀਡੀਅਮ ਸਾਈਜ਼ ਦੇ ਜੀ ਪਿਆਜ਼ ਪਾਏ ਨੇ। ਇਸ ਨੂੰ ਆਪਾਂ ਮੋਟਾ ਮੋਟਾ ਕੱਟ ਲਿਆ ਸੀ ਜੀ ਪਿਆਜ਼ ਨੂੰ। 50% ਜੀ ਆਪਾਂ ਇਸ ਨੂੰ ਰੋਸਟ ਕਰਨਾਗਾ ਪਿਆਜ਼ ਨੂੰ। ਹੁਣ ਆਪਾਂ ਇਸ ਵਿੱਚ ਦੋ ਬੜੇ ਟਮਾਟਰ ਪਾਉਣੇ ਨੇ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ।
ਟਮਾਟਰ ਜੀ ਦੇਖੋ ਆਪਣਾ ਚੰਗੀ ਤਰ੍ਹਾਂ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਦੇਖੋ ਜੀ ਇਸ ਤਰੀਕੇ ਦਾ ਇਹ ਬਣ ਚੁੱਕਿਆ। ਇਸ ਨੂੰ ਆਪਾਂ ਠੰਡਾ ਕਰਕੇ ਇੱਕ ਗ੍ਰਾਈਂਡਰ ਜਾਰ ਵਿੱਚ ਪਾ ਕੇ ਇਸ ਦਾ ਇੱਕ ਸਮੂਥ ਬਿਲਕੁਲ ਪੇਸਟ ਬਣਾ ਕੇ ਤਿਆਰ ਕਰ ਲੈਣਾ ਗਾ। ਹੁਣ ਆਪਾਂ ਇੱਕ ਕੜਾਹੀ ਵਿੱਚ ਜੀ ਸਰੋਂ ਦਾ ਤੇਲ ਪਾਇਆ ਗਾ। ਜਦੋਂ ਇਹ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਜੀਰਾ ਪਾਵਾਂਗੇ। ਹੁਣ ਆਪਾਂ ਜੀ ਛੋਟਾ ਟੁਕੜਾ ਦਾਲਚੀਨੀ ਦਾ, ਇੱਕ ਬੜੀ ਇਲਾਇਚੀ ਤੇ ਥੋੜ੍ਹੀਆਂ ਜਿਹੀਆਂ ਆਪਾਂ ਕਾਲੀਆਂ ਮਿਰਚਾਂ ਪਾਈਆਂ ਨੇ। ਹੁਣ ਆਪਾਂ ਜੀ ਤੇਜ਼ ਪੱਤਾ ਪਾਇਆ ਗਾ ਤੇ ਇਸ ਨੂੰ ਹਲਕਾ ਜਿਹਾ ਅੱਧੇ ਕੁ ਮਿੰਟ ਲਈ ਆਪਾਂ ਰੋਸਟ ਕਰ ਲੈਣਾ ਗਾ। ਹੁਣ ਆਪਾਂ ਜੀ ਇਸ ਵਿੱਚ ਜੋ ਟਮਾਟਰ ਤੇ ਪਿਆਜ਼ ਦਾ ਪੇਸਟ ਸੀ, ਉਸ ਨੂੰ ਐਡ ਕੀਤਾ ਗਾ ਤੇ ਇਸ ਨੂੰ ਵੀ ਆਪਾਂ ਜੀ ਹੁਣ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਗਾ ਸਾਰੇ ਪੇਸਟ ਨੂੰ। ਗੈਸ ਨੂੰ ਜੀ ਆਪਾਂ ਮੀਡੀਅਮ ਟੂ ਹਾਈ ਰੱਖਾਂਗੇ। ਦੇਖੋ ਜੀ, ਸਾਰਾ ਮਸਾਲਾ ਆਪਣਾ ਚੰਗੀ ਤਰ੍ਹਾਂ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਜੀ ਥੋੜ੍ਹੀ ਜਿਹੀ ਹਿੰਗ ਪਾਵਾਂਗੇ, ਜਿੰਜਰ ਗਾਰਲਿਕ ਪਾਵਾਂਗੇ ਜੀ, ਇਸ ਨੂੰ ਆਪਾਂ ਨੇ ਕੁੱਟ ਲਿਆ ਸੀਗਾ। ਜਦੋਂ ਵੀ ਆਪਾਂ ਜੀ ਸੋਇਆਬੀਨ ਦੀਆਂ ਬੜੀਆਂ ਬਣਾ ਕੇ ਤਿਆਰ ਕਰਨੀਆਂ ਨੇ, ਆਪਾਂ ਨੇ ਇਸ ਵਿੱਚ ਜੀ ਜਿੰਜਰ ਗਾਰਲਿਕ ਨੂੰ ਹਮੇਸ਼ਾ ਕੁੱਟ ਕੇ ਹੀ ਪਾਉਣਾ ਗਾ, ਯਾਨੀ ਕਿ ਉਸ ਦਾ ਪੇਸਟ ਬਣਾ ਕੇ ਹੀ ਪਾਉਣਾ ਗਾ। 2-3 ਮਿੰਟਾਂ ਲਈ ਜੀ ਆਪਾਂ ਇਸ ਪੇਸਟ ਨੂੰ ਰੋਸਟ ਕਰ ਲੈਣਾ ਗਾ ਮਸਾਲੇ ਵਿੱਚ ਚੰਗੀ ਤਰ੍ਹਾਂ। ਦੇਖੋ ਜੀ, 2-3 ਮਿੰਟ ਹੋ ਚੁੱਕੇ ਨੇ ਆਪਣੇ ਜਿੰਜਰ ਗਾਰਲਿਕ ਨੂੰ ਰੋਸਟ ਕਰਦੇ ਹੋਏ। ਮਸਾਲਾ ਆਪਣਾ ਜੀ ਪੂਰੀ ਚੰਗੀ ਤਰ੍ਹਾਂ ਬਣ ਕੇ ਰੈਡੀ ਆ। ਹੁਣ ਆਪਾਂ ਜੀ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ ਜੀ ਰੰਗਤ ਲਈ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਇਸ ਵਿੱਚ ਜੀ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਹਲਕਾ ਜਿਹਾ ਰੋਸਟ ਕਰ ਲੈਣਾ ਗਾ। ਹੁਣ ਆਪਾਂ ਜੀ ਇਸ ਵਿੱਚ ਬੜੀਆਂ ਨੂੰ ਪਾ ਦੇਵਾਂਗੇ। ਦੇਖੋ ਜੀ, ਆਪਾਂ ਨੇ ਪਾਣੀ ਬਿਲਕੁਲ ਥੋੜ੍ਹਾ ਜਿਹਾ ਹੀ ਪਾਇਆ ਗਾ। ਥੋੜ੍ਹਾ ਜਿਹਾ ਪਾਣੀ ਪਾ ਕੇ ਜੀ ਆਪਾਂ ਬੜੀਆਂ ਪਾ ਦੇਣੀਆਂ ਨੇ। ਬੜੀਆਂ ਪਾ ਕੇ ਜੀ ਆਪਾਂ ਨੇ ਹੁਣ ਗੈਸ ਮੀਡੀਅਮ ਰੱਖ ਲੈਣਾ ਗਾ। ਮੀਡੀਅਮ ਕਰਕੇ ਇਸ ਨੂੰ ਆਪਾਂ ਢੱਕ ਕੇ 5 ਮਿੰਟਾਂ ਲਈ ਪਕਾਉਣਾ ਗਾ ਬੜੀਆਂ ਨੂੰ, ਤਾਂ ਕਿ ਮਸਾਲੇ ਚੰਗੀ ਤਰ੍ਹਾਂ ਬੜੀਆਂ ਦੇ ਅੰਦਰ ਚਲੇ ਜਾਣ।
ਹੁਣ ਆਪਾਂ ਇਸ ਨੂੰ ਢੱਕ ਕੇ 5 ਮਿੰਟਾਂ ਲਈ ਪਕਾਉਣਾ ਗਾ। 5 ਮਿੰਟ ਦੇਖੋ ਜੀ ਲਗਭਗ ਹੋ ਚੁੱਕੇ ਨੇ ਤੇ ਬੜੀਆਂ ਦੇਖੋ ਆਪਣੀਆਂ ਰੋਸਟ ਵੀ ਹੋ ਚੁੱਕੀਆਂ ਨੇ ਹਲਕੀਆਂ ਜਿਹੀਆਂ ਮਸਾਲੇ ਵਿੱਚ, ਕਿਉਂਕਿ ਆਪਾਂ ਇਸ ਨੂੰ ਜੀ ਮਸਾਲੇ ਵਿੱਚ 5 ਮਿੰਟਾਂ ਲਈ ਬੜੀਆਂ ਨੂੰ ਰੋਸਟ ਕੀਤਾ ਗਾ। ਇਸ ਕਰਕੇ ਮਸਾਲੇ ਨੇ ਜੋ ਇਸ ਦੇ ਅੰਦਰ ਪ੍ਰੋਪਰ ਤਰੀਕੇ ਨਾਲ ਚਲੇ ਗਏ ਨੇ ਬੜੀਆਂ ਅੰਦਰ। ਹੁਣ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੀਆਂ। ਹੁਣ ਆਪਾਂ ਇਸ ਵਿੱਚ ਜੀ ਲਗਭਗ 1 ਕੱਪ ਜਾਂ 1.5 ਕੱਪ ਪਾਣੀ ਦਾ ਪਾ ਕੇ ਇਸ ਦੀ ਜਿੰਨੀ ਆਪਾਂ ਨੇ ਗ੍ਰੇਵੀ ਰੱਖਣੀ ਆ ਬੜੀਆਂ ਵਿੱਚ, ਉਨੀ ਆਪਾਂ ਬਣਾ ਸਕਦੇ ਹਾਂ। 1 ਜਾਂ 1.5 ਕੱਪ ਹੀ ਆਪਾਂ ਨੇ ਪਾਣੀ ਦਾ ਯੂਜ਼ ਕਰਨਾ ਗਾ, ਇਸ ਤੋਂ ਜ਼ਿਆਦਾ ਨਹੀਂ। ਹੁਣ ਆਪਾਂ ਇਸ ਨੂੰ ਢੱਕ ਕੇ ਜੀ 15 ਕੁ ਮਿੰਟਾਂ ਲਈ ਆਪਾਂ ਇਸ ਨੂੰ ਮੀਡੀਅਮ ਗੈਸ ਤੇ ਪਕਾਵਾਂਗੇ। 15 ਮਿੰਟ ਹੋ ਚੁੱਕੇ ਨੇ ਜੀ। ਬੜੀਆਂ ਆਪਣੀਆਂ ਲਗਭਗ ਬਣ ਕੇ ਦੇਖੋ ਰੈਡੀ ਨੇ। ਗ੍ਰੇਵੀ ਵੀ ਪੂਰੀ ਚੰਗੀ ਤਰ੍ਹਾਂ ਬਣ ਚੁੱਕੀ ਹੈ ਆਪਣੀ। ਹੁਣ ਆਪਾਂ ਜੀ ਇਸ ਵਿੱਚ ਥੋੜਾ ਜਿਹਾ ਆਪਾਂ ਜੀ ਕਿਚਨ ਕਿੰਗ ਮਸਾਲਾ ਐਡ ਕੀਤਾ ਗਾ ਤੇ ਥੋੜੀ ਜਿਹੀ ਆਪਾਂ ਕਸੂਰੀ ਮੇਥੀ ਪਾਈ ਆ, ਥੋੜਾ ਜਿਹਾ ਆਪਾਂ ਧਨੀਆ ਪਾਵਾਂਗੇ ਤੇ 1 ਮਿੰਟ ਲਈ ਜੀ ਆਪਾਂ ਇਸ ਨੂੰ ਹੋਰ ਪਕਾਵਾਂਗੇ ਤਾਂ ਕਿ ਆਪਣੀ ਜੋ ਕਸੂਰੀ ਮੇਥੀ ਆ ਉਸ ਦੀ ਜੋ ਖੁਸ਼ਬੂ ਆ ਜੀ ਚੰਗੀ ਤਰ੍ਹਾਂ ਦਾਲ ਵਿੱਚ ਮਿਕਸ ਹੋ ਜਾਵੇ। ਤੇ ਆਪਾਂ ਇਸ ਨੂੰ ਢੱਕ ਕੇ ਸਿਰਫ 1 ਮਿੰਟ ਲਈ ਹੀ ਪਕਾਉਣਾ ਗਾ। 1 ਮਿੰਟ ਹੋ ਚੁੱਕਿਆ। ਦੇਖੋ ਜੀ, ਸਬਜ਼ੀ ਬਣ ਕੇ ਆਪਣੀ ਸੋਇਆਬੀਨ ਬੜੀਆਂ ਦੀ ਰੈਡੀ ਆ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੋਵੇਗੀ। ਜਦੋਂ ਇਹ ਠੰਡੀ ਹੋ ਜਾਵੇਗੀ ਤਾਂ ਇਸ ਦੀ ਗ੍ਰੇਵੀ ਥੋੜੀ ਜਿਹੀ ਹੋਰ ਵੀ ਜ਼ਿਆਦਾ ਗਾੜ੍ਹੀ ਬਣ ਜਾਵੇਗੀ ਜੀ। ਹੁਣ ਆਪਾਂ ਜੀ ਗੈਸ ਬੰਦ ਕਰ ਦਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਆਪਣੀ ਇਹ ਸੋਇਆਬੀਨ ਦੀ ਬੜੀਆਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ।